ਕਿਉਂ ਰੁੱਸਦਾ?
ਸਾਡੀ ਦੋ ਦਿਨ ਜ਼ਿੰਦਗੀ ਹੋਰ ਵੇ ਫਕਰਾ ਕਿਉਂ ਰੁੱਸਦਾ?
ਸਾਡੀ ਦੋ ਦਿਨ ਜ਼ਿੰਦਗੀ ਹੋਰ ਵੇ ਫਕਰਾ ਕਿਉਂ ਰੁੱਸਦਾ?
ਯਾਹੋ।
ਹਾਂ ਵੀ ਸ਼ੇਰਾ, ਸਾਨੂੰ ਪਹਿਲੀ ਵਾਰ ਦੇਖਿਆ, ਪਹਿਲੀ ਵਾਰ ਡੇਰੇ ਦੇਖਿਆ, ਆਪਣੀ ਕੋਈ ਮੁਲਾਕਾਤ ਤਾਂ ਨਹੀਂ ਹੋਈ। ਕਹਿ ਭਾਈ।
ਮੇਰਾ ਕੋਟਲੇ ਦਾ ਪੀਰ ਸੋਹਣੀ ਲੱਗੇ ਤਸਵੀਰ।
ਮੇਰਾ ਕੋਟਲੇ ਦਾ ਪੀਰ ਸੋਹਣੀ ਲੱਗੇ ਤਸਵੀਰ।
ਮੇਰਾ ਕੋਟਲੇ ਦਾ ਪੀਰ ਸੋਹਣੀ ਲੱਗੇ ਤਸਵੀਰ।
ਕੋਟਲੇ ਦਾ ਪੀਰ ਸੋਹਣੀ ਲੱਗੇ ਤਸਵੀਰ।
ਇਹ ਤਾਂ ਗੈਬ ਨਿਸ਼ਾਨੇ ਲਾਉਂਦਾ ਏ, ਜੇ ਰੁੱਸ ਗਿਆ ਕੋਟਲਾ, ਕਿਸੇ ਤੋਂ ਲੋਟ ਨਹੀਂ ਆਉਂਦਾ ਏ।
ਮੇਰਾ ਰੁੱਸ ਗਿਆ ਕੋਟਲਾ।
ਫਿਰ ਮੰਨੇ ਤੋਂ ਲੋਟ ਨਹੀਂ ਆਉਂਦਾ ਏ,
ਜੇ ਰੁੱਸ ਗਿਆ ਕੋਟਲਾ।
ਹਾਂ ਵੀ ਸ਼ੇਰਾ, ਜਿਵੇਂ 33 ਕਰੋੜ ਦੇਵੀ ਦੇਵਤਾ, ਉਹਨਾਂ ਦੇ ਵਿੱਚੋਂ ਇੱਕ ਦੇਵਤੇ ਦੀ ਤੇਰੇ ਘਰੇ ਗੱਦੀ ਹੈ। ਦੇਖੋ ਬਾਬਾ, ਗੱਦੀ ਹੈ ਕੀ ਤੇਰੇ ਘਰੇ?
ਉਹ ਲਹਿਰ ਕੋਟਲੇ ਵਾਲੀ ਬਾਬਾ ਕੋਈ ਕੋਈ ਜਾਣਦਾ।
ਲਹਿਰ ਕੋਟਲੇ ਵਾਲੀ ਬਾਬਾ ਕੋਈ ਕੋਈ ਜਾਣਦਾ।
ਉਹ ਲਹਿਰ ਕੋਟਲੇ ਵਾਲੀ ਬਾਬਾ ਕੋਈ ਕੋਈ ਜਾਣਦਾ।
ਉਹ ਲਹਿਰ ਫਕੀਰਾਂ ਵਾਲੀ ਬਾਬਾ ਕੋਈ ਕੋਈ ਜਾਣਦਾ।
ਓ ਕੋਈ ਕੋਈ ਜਾਣਦਾ ਵੇ, ਕੋਈ ਕੋਈ ਜਾਣਦਾ। ਲਹਿਰ ਕੋਟਲੇ ਵਾਲੀ ਬਾਬਾ ਕੋਈ ਕੋਈ ਜਾਣਦਾ।
ਲਹਿਰ ਫਕੀਰਾਂ ਵਾਲੀ ਬਾਬਾ ਕੋਈ ਕੋਈ ਜਾਣਦਾ।
ਆਪਣੇ ਘਰ ਦੇ ਵਿੱਚ ਦੇਵਾ ਪੀਰ ਕੋਟਲੇ ਵਾਲੇ ਦੀ ਸੇਵਾ ਕਰੇ। ਮਾਈਕ ਤਾਂ ਚੱਕ ਲਓ। ਘਰੇ ਕੋਟਲੇ ਵਾਲੇ ਬਾਬੇ ਨੂੰ ਮੰਨਦੇ ਆ? ਬਾਬਾ ਜੀ ਦੇ ਘਰੇ ਚਿਰਾਗ ਲਾਏ ਪੀਰ ਦੇ, ਕੋਟਲੇ ਵਾਲੇ ਬਾਬਾ ਜੀ ਦੇ? ਮੈਨੂੰ ਇੱਕ ਗੱਲ ਦੱਸੀਂ, ਬੱਚੇ ਘਰੇ ਕਈ ਵਾਰੀ ਸੁਪਨੇ ਦੇ ਵਿੱਚ ਪੁਲਿਸ ਦਿਖਣ ਲੱਗ ਪੈਂਦੀ ਹੈ, ਪੁਲਿਸ ਦੇਖਦੀ ਹੈ। ਕਹਿ ਭਾਈ।
ਨਾ ਕੋਈ ਸੁੰਨ ਮਾਰਦਾ, ਨਾ ਇਹ ਲੱਤ ਮਾਰਦਾ।
ਨਾ ਕੋਈ ਸੁੰਨ ਮਾਰਦਾ, ਨਾ ਲੱਤ ਮਾਰਦਾ।
ਪੀਰ ਕੋਟਲੇ ਦਾ ਮਾਰੇ ਜਦੋਂ ਮੱਤ ਮਾਰਦਾ। ਪੀਰ ਕੋਟਲੇ ਦਾ ਮਾਰੇ ਜਦੋਂ ਮੱਤ ਮਾਰਦਾ। ਪੀਰ ਕੋਟਲੇ ਦਾ ਮਾਰੇ ਜਦੋਂ ਮੱਤ ਮਾਰਦਾ।
ਸਰੀਰ ਸਾਰੇ ਦਿਨ ਫੜਿਆ ਰਹਿੰਦਾ ਤੁਹਾਡਾ, ਜਿਵੇਂ ਜਕੜਿਆ ਜਾਣਾ, ਜਿਵੇਂ ਵੀ ਆਪਾਂ ਫੱਕਰ ਫਕੀਰ ਦੇ ਜਾਂਦੇ ਆ ਬੜੀ ਆਸ ਲੈ ਕੇ, ਜਿਵੇਂ ਬਾਬਾ ਜੀ ਕੋਲ ਗਏ, ਬਾਬਾ ਜੀ ਨੇ ਦੱਸਿਆ ਵੀ ਘਰੇ ਤੁਸੀਂ ਨਜ਼ਰ ਨਿਆਜ਼ ਤੁਸੀਂ ਆਹ ਕਰ ਦਿਓ, ਜਿਵੇਂ ਕਰਦੇ ਉਵੇਂ ਉਵੇਂ ਜ਼ਿਆਦਾ ਸਕੰਜਾ ਟਾਈਟ ਹੋ ਜਾਂਦਾ। ਜੇ ਆਪਾਂ ਛੱਡ ਕੇ ਪਾਸੇ ਹੋ ਜਾਈਏ ਤਾਂ ਭਾਵੇਂ ਦੀ 4 ਦਿਨ ਸੌਖੇ ਕੱਢ ਲਈਏ। ਜੇ ਵੀ ਆਪਾਂ ਸੋਚ ਲਿਆ ਵੀ ਆਪਾਂ ਇਸ ਕੰਮ ਨੂੰ ਸਿਰੇ ਲਾ ਦਈਏ, ਇਸ ਕੰਮ ਨੂੰ ਪੂਰਨ ਕਰ ਦਈਏ, ਉਵੇਂ ਉਵੇਂ ਘਰ ਦਾ ਢਾਂਚਾ ਜਮਾਂ ਖਿਲਰ ਜਾਂਦਾ। ਤੁਹਾਡੇ ਜੋੜਾਂ ਦੇ ਵਿੱਚ ਦਰਦ ਬਣ ਜਾਂਦਾ, ਜਿਵੇਂ ਗੈਂਠੀਆਂ ਬਾਣੀ ਬਣ ਜਾਂਦੀ, ਆਹ ਚੀਜ਼ਾਂ 'ਚ ਜੋੜਾਂ 'ਚ ਦਰਦ, ਚੀਸਾਂ ਪੈਣੀਆਂ ਤੇ ਪਿੰਡੇ 'ਚ ਐਂ ਲੱਗਦਾ ਸੂਈਆਂ ਵੱਜਦੀਆਂ ਹੁਣ ਤੁਹਾਡੇ। ਕਹਿ ਭਾਈ।
ਭੈਰੋ ਖੇਡਦਾ ਗਵਾਨ ਜੀ ਦਾ ਮਾਂ ਸੁਲੇਮਾਨ,
ਖੇਡਦਾ ਗਵਾਨ ਮੇਰਾ ਬਾਪ ਸੁਲੇਮਾਨ,
ਉਹ ਤਾਂ ਲੱਗੇ ਹੋਏ ਸੰਗਲਾਂ ਨੂੰ ਤੋੜੇ, ਹੋ ਲਾਲਾਂ ਵਾਲਾ ਰੋਟ ਮੰਗਦਾ, ਭੈਰੋ ਮੰਗੇ ਲੱਡੂਆਂ ਦੇ ਜੋੜੇ, ਹੋ ਲਾਲਾਂ ਵਾਲਾ ਰੋਟ ਮੰਗਦਾ
ਪੈਰੋਂ ਮੰਗੇ ਲੱਡੂਆਂ ਦੇ ਰੋਵਾਂਗੇ ਲੱਡੂਆਂ ਦੇ ਜੋੜੇ।
ਜੋੜੇ।
ਮੈਨੂੰ ਤੁਸੀਂ ਪਹਿਲੀ ਵਾਰ ਦੇਖਿਆ, ਮੈਨੂੰ ਪਹਿਲੀ ਵਾਰ ਦੇਖਿਆ। ਜਦੋਂ ਤੁਸੀਂ ਗੁਰੂ ਧਾਰਿਆ ਸੀ ਉਦੋਂ ਤੁਹਾਡਾ ਕੰਮ ਚੱਲ ਪਿਆ ਸੀਗਾ? ਮੈਂ ਤਾਂ ਕਰ ਲਓ ਜੀ। ਜੀ ਜੀ ਜੀ, ਉਹ ਦੇਖ ਲਿਆ, ਮੈਂ ਉਹ ਦੇਖ ਲਿਆ ਜੀ। ਜੀ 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 ਜੀ, ਬਿਲਕੁਲ। ਜਿਵੇਂ ਜਿਵੇਂ ਦੱਸੋ ਮੈਂ ਕਰ ਮੇਰੇ ਮਗਰ ਲੱਗ ਕੇ। ਕਹਿ ਭਾਈ।
ਨਾਲੇ ਰੁੱਸਿਆ, ਨਾਲੇ ਰੁੱਸਿਆ, ਨਾਲੇ ਰੁੱਸਿਆ ਕੋਟਲੇ ਵਾਲਾ, ਦਰ ਦਰ ਫਿਰਾਂ ਬਣ ਕੀ ਓ। ਨਾਲੇ ਰੁੱਸਿਆ ਕੋਟਲੇ ਵਾਲਾ, ਦਰ ਦਰ ਫਿਰਾਂ ਬਣ ਕੀ ਓਏ।
ਦਰ ਦਰ ਫਿਰਾਂ ਭਟਕੀ ਯਹੋ।
ਆ ਮੇਰਾ ਪੀਰ ਕੋਟਲੇ ਵਾਲਾ, ਰੰਗ ਦਾ ਬੱਕਰਾ ਰਹਿੰਦਾ ਕਾਲਾ।
ਕਈ ਵਾਰੀ ਐਂ ਲੱਗਦਾ ਜਿਵੇਂ ਮਾਸ ਸੜਦੇ ਦੀ ਵਾਸ਼ਨਾ ਆਉਂਦੀ ਹੋਵੇ, ਜਿਵੇਂ ਮਾਸ ਸੜਦੇ ਦੀ ਵਾਸ਼ਨਾ ਆਉਂਦੀ ਹੋਵੇ, ਮੁਰਦੇ ਦੀ ਵਾਸ਼ਨਾ ਆਉਂਦੀ, ਸੰਸਕਾਰ ਹੁੰਦਾ ਲੱਗਦਾ ਵੀ ਕਿਤੇ ਸੰਸਕਾਰ ਹੋਈ ਜਾਂਦਾ, ਉਸ ਹਿਸਾਬ ਦੀ ਵਾਸ਼ਨਾ ਆਉਣ ਲੱਗ ਪੈਂਦੀ ਹੈ। ਹੁਣ ਚਾਹੁੰਦੀ ਕੀ ਹੈ ਮਾਤਾ ਤੂੰ?
ਮਹਾਰਾਜ ਜੀ ਵੇਖੋ, ਮੈਂ ਆਈ ਤੁਹਾਡੇ ਕੋਲ, ਮੈਂ ਗੱਲਾਂ ਨਹੀਂ ਕਰ ਸਕਦੀ ਜ਼ਿਆਦੀਆਂ, ਕਿਉਂਕਿ ਆਪਾਂ ਵੀ ਇਹ ਕੰਮ ਕਰਦੇ ਰਹੇ ਹਾਂ।
ਤਾਂ ਕਰ ਲਓ ਜੀ। ਜੀ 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 ਜੀ।
ਮੈਂ ਤਾਂ ਕੰਮ ਸੈੱਟ ਕਰਾਉਣਾ।
ਹੁਣ ਗੱਦੀ ਚਲਾਉਣੀ ਆ
ਹਾਂਜੀ, ਤੇ ਘਰ 'ਚ ਬਰਕਤਾਂ ਪੈ ਜਾਣ।
ਜੀ।
ਉਹ ਜਿਵੇਂ ਅੱਗੇ ਰੰਗ ਸੀ, ਮੈਨੂੰ ਉਹ ਰੰਗ ਆ।
ਮੈਂ ਮਾਤਾ ਜੀ ਟੂ the point ਉਹੀ ਗੱਲ ਕੀਤੀ, ਹੁਣ ਚਾਹੁੰਦੇ ਆਪਾਂ ਗੱਦੀ ਚਲਾਉਣੀ ਆ ਜੀ, ਆਪਾਂ ਰਸਤਾ ਉਹੀ ਲੱਭਦੇ ਹਾਂ ਫਿਰ। ਕਿਆ ਭਾਈ
ਚੜ ਗਈ ਚੜ ਗਈ ਚੜ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ ਗਈ ਚੜ ਗਈ ਚੜ ਗਈ ਪੌਣ ਕੋਟਲੇ ਦੇ ਪੀਰ ਦੀ।
ਆ ਚੜ ਗਈ ਚੜ ਗਈ ਚੜ ਗਈ ਪੌਣ ਕੋਟਲੇ ਦੇ ਪੀਰ ਦੀ।
ਉਹ ਚੜ ਗਈ ਚੜ ਗਈ ਚੜ ਗਈ ਪੌਣ ਕੋਟਲੇ ਦੇ ਪੀਰ ਦੀ।
ਦਬਾਅ ਵੀ ਪੈ ਜਾਂਦਾ ਨਾ ਕਿ ਨਹੀਂ ਪੈਂਦਾ? ਪੈਂਦਾ ਨਾ? ਉੱਚੀ ਬੋਲ ਕੇ ਹਾਂਜੀ। ਕਹਿ ਭਾਈ ਵੇਖੀ ਹੈ ਕੌਣ ਹੈ?
ਹੱਕ ਯਾਹੋ
ਕਾਲਕਾ ਪੁੱਛ ਲੈ ਮਾਮਲੇ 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 ਪੈ ਗਏ, ਕੁੜੇ ਨੀ ਜਿੰਦ ਗਈ। ਅੱਲਾ ਹੋ ਡੋਲੀ ਤੇਰੀ ਓ ਅੜ ਗਈ ਡੋਲੀ ਤੇਰੀ ਓਏ।
ਯਾਹੋ ਜੈ ਹੋ ਜੈ ਹੋ
ਘਰੇ ਜਵਾਨਾ ਇਲਮ ਹੈ, ਇਲਮ ਦਾ ਪੂਰਾ ਫੁੱਲ ਪਹਿਰਾ, ਪਰ ਮਾਲਕ ਮੇਰਾ ਕੀ ਕਹਿੰਦਾ? ਕਹਿੰਦਾ ਇੱਕ ਧੱਕੇ ਨਾਲ ਕੇ ਚੀਜ਼ ਕਹਿੰਦਾ ਨੱਪ ਲੈਂਦੀ ਆ ਕੇ ਮਾਈ ਨੂੰ। ਕਹਿੰਦਾ ਜਿਸ ਦਿਨ ਨੱਪ ਲਿਆ ਘਰ ਦਾ ਸਾਰਾ ਢਾਂਚਾ ਹੀ ਅਪਸੈਟ ਕਰ ਦਿੰਦੀ, ਆਪਦੀ ਅੰਦਰੋਂ ਦਿਲ ਵੀ ਟੁੱਟ ਜਾਂਦਾ ਵੀ ਮੈਂ ਬੈਕ ਹਟ ਜਾ। ਸ਼ਿਰਾ ਮੇਨ ਜਿਹੜਾ ਤੇਰਾ ਰੌਲਾ, ਬਾਬਾ ਜੀ ਕਹਿੰਦੇ ਗੱਦੀ ਤੇਰੇ ਸਿੱਟ ਆਈ ਹੋਈ ਆ, ਜਿਵੇਂ ਗੱਦੀ ਬੰਨ੍ਹਦੀ ਏ, ਬੰਨੀ ਵੀ ਸ਼ੇਰਾ ਤੇਰੇ ਆਪਦੇ ਖਾਸ ਮੈਂਬਰਾਂ ਨੇ ਆ, ਗੁਰੂ ਉਸਤਾਦਾਂ ਤੋਂ ਵੱਜ ਗਈ ਗੱਦੀ ਤੇਰੀ
ਮਹਾਰਾਜ ਜੀ ਉਹਦਾ ਭਲਾ ਹੋਵੇ। ਮੈਂ ਬੜਾ ਨਹੀਂ ਆਈ ਕਿਸੇ ਨੇ ਨੀ ਸੋਚਿਆ, ਤੁਸੀਂ ਇੱਥੇ ਗੱਲ ਤੁਸੀਂ ਵੀ ਕਰਦੇ ਹੋ, ਮੈਂ ਵੀ ਗੱਦੀ ਲਾਉਂਦੀ ਰਹੀ ਆ।
ਜੀ। ਜੀ
ਮੈਂ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਸੋਚਿਆ, ਕਿਸੇ ਦੀ ਮਾੜੀ ਅਰਦਾਸ ਨਹੀਂ ਸੀ ਕੀਤੀ, ਕਦੇ ਕਿਸੇ ਦਾ ਮਾੜਾ ਨਹੀਂ ਸੀ ਕੀਤਾ।
ਜੀ।
ਜੋ ਆਉਂਦਾ ਸੀ ਰੱਜ ਕੇ ਹੀ ਜਾਂਦਾ ਸੀ ਮੇਰੇ ਕੋਲੋਂ।
ਉਵੇਂ ਉਵੇਂ ਭੰਡਾਰੇ ਫੇਰ ਲੱਗਣਗੇ, ਉਵੇਂ ਕਿਰਪਾ ਹੋ ਜਾਊਗੀ
ਮਹਾਰਾਜ ਜੀ ਉਵੇਂ ਲੱਗ ਜਾਣ, ਤੇਰਾ ਭੰਡਾਰਾ ਮੈਂ ਖੁਸ਼ੀ ਨਾਲ ਕਰਾਉਂਗੀ ਉੱਥੇ ਜਾ ਕੇ।
ਜੀ। ਮਾਲਕ ਭਲਾ ਕਰੇ, ਤੇਰੇ ਕਾਰੋਬਾਰ 'ਚ ਕਰੇ ਵਾਧਾ। ਦੇਖੀ ਬਾਬਾ ਹੱਲ ਕੀ ਇਹਦਾ?
ਯਾਹੋ ਜਾ ਹੱਕ ਹੱਕ
ਓਏ ਆਪਣੇ ਗੁਰੂ ਨੂੰ ਚੇਲਾ ਉਦੋਂ ਭੁੱਲ ਜੀਓ ਜਦੋਂ ਪੌਣ ਖੁੱਲ ਜੇ।
ਆਪਣੇ ਗੁਰੂ ਨੂੰ ਚੇਲਾ ਉਦੋਂ ਭੁੱਲ ਜੇ ਉਹ ਜਦੋਂ ਪੌਣ ਖੁੱਲ ਜੇ।
ਉਹ ਘਰ ਵਿੱਚ ਸੰਗਤ ਜੇ ਆਉਣ ਲੱਗ ਜੀ, ਉਹ ਪੈਸਿਆਂ ਤੇ ਡੁੱਲ ਜੇ।
ਘਰ ਵਿੱਚ ਸੰਗਤ ਜੇ ਆਉਣ ਲੱਗ ਜੇ ਉਹ ਪੈਸਿਆਂ ਤੇ ਡੁੱਲ ਜੇ।
ਉਹ ਸੱਚੀ ਗੱਲ ਕਹਾਂਗੇ ਜਵਾਨੀ ਰੁਕਦੇ ਬਾਵਾਂ ਵਜੇ ਹੱਡ ਤੇ। ਉਤਲੀ ਟੀਸੀ ਤੋਂ ਚੇਲਾ ਉਦੋਂ ਡਿੱਗਦਾ ਹੋਏ ਜਦੋਂ ਪੈਰ ਛੱਡ ਜੇ।
ਜਦੋਂ ਪੈਰ ਛੱਡ ਜੇ, ਉਤਲੀ ਟੀਸੀ ਤੋਂ ਚੇਲਾ ਉਦੋਂ ਡਿੱਗਦਾ ਓਏ ਜਦੋਂ ਪੈਰ ਛੱਡ ਜੇ।
ਉਤਲੀ ਟੀਸੀ ਤੋਂ ਚੇਲਾ ਉਦੋਂ ਡਿੱਗਦਾ ਹੋਏ ਜਦੋਂ ਪੈਰ ਛੱਡ ਜੇ।
ਆਹੋ
ਉਹ ਝੂਠੀ ਨਾ ਗਵਾਹੀ ਦਈਏ ਉਸ ਬੰਦੇ ਦੀ, ਉਹ ਗੱਲ ਸੱਚੀ ਦੱਸੀਏ।
ਇੱਧਰ ਦੇਖ ਜਵਾਨਾ, ਸੁਪਨੇ 'ਚ ਇੱਕ ਬੰਦਾ ਦੇਖਦਾ, ਗਲਤ ਰੂਪ ਦਿਖਣ ਲੱਗ ਪੈਂਦਾ ਨਾ, ਇਹ ਦੇਖਦਾ ਜੀ। ਬੱਚੇ ਜੇ ਮਸਲਾ ਤੇਰਾ ਪੂਰਾ ਸੌਦੇ ਕਰਦਾ ਲੱਗੇ ਵੀ ਬਾਬਾ ਜੀ ਕੋਲੇ ਗਏ ਸੀ, ਮੇਰੇ ਕੋਲੇ ਬਾਹਲੀਆਂ ਚੌਂਕੀਆਂ ਭਰਨ ਦੀ ਲੋੜ ਨਹੀਂ ਪੈਂਦੀ। ਅੱਜ ਤੱਕ ਤੇ ਬਾਰਿਸ਼ ਕਰਕੇ ਮੇਰੇ ਕੋਲ ਰਸ਼ ਘੱਟ ਆ, ਨਹੀਂ ਸਾਡੇ ਕੋਲੇ ਅੱਧੀ ਦੁਨੀਆ ਤਾਂ ਵਾਪਸ ਮੁੜ ਜਾਂਦੀ ਜਿਨ੍ਹਾਂ ਦੀ ਵਾਰੀ ਨਹੀਂ ਆਉਂਦੀ, ਕਿਉਂਕਿ ਮੌਸਮ ਆਸੇ-ਪਾਸੇ ਖਰਾਬ ਚੱਲੀ ਜਾਂਦਾ, ਬਾਰਿਸ਼ਾਂ ਆਸੇ-ਪਾਸੇ, ਜਿਵੇਂ ਰਾਜਸਥਾਨ ਹਰਿਆਣਾ 'ਚ ਦੂਰੋਂ 'ਚ ਸੰਗਤ ਨਹੀਂ ਜੀ। ਇਹ ਦੇਖੋ ਇੱਧਰ ਮਸਲਾ, ਜੇ ਤੁਹਾਨੂੰ ਲੱਗੇ ਵੀ ਬਾਬਾ ਜੀ ਕੋਲ ਗਿਆ ਸੀ, ਬਾਬਾ ਜੀ ਨੇ ਪਹਿਲੇ ਦਿਨ ਤੇ ਘੁੰਡੀ ਫੜ ਲਈ ਵੀ ਮਸਲਾ ਆਪਣਾ ਹੱਲ ਹੋ ਜਾਊਗਾ। ਜੇ ਤੈਨੂੰ ਲੱਗੇ ਵੀ ਮੇਰੀ ਗੱਦੀ ਤੇ ਉਵੇਂ ਸ਼ਹਿਬਰਾ ਲੱਗ ਗਈਆਂ, ਉਵੇਂ ਮੇਲੇ ਲੱਗ ਗਏ, ਬਾਬੇ ਕੋਟਲੇ ਵਾਲੇ ਬਾਬੇ ਨੂੰ ਮੰਨਣ ਲੱਗ ਪਏਂਗੀ? ਮੰਨਣਾ ਤਾਂ ਉਦੋਂ ਆ ਜੇ ਤੈਨੂੰ ਰੰਗ ਦਿਖੇ, ਜੇ ਤੈਨੂੰ ਬਰਕਤ ਦਿਖੇ, ਜੇ ਤੈਨੂੰ ਲੱਗੇ ਫਾਲਤੂ ਪਹਿਰੇ ਪਾਸੇ ਹੋ ਗਿਆ, ਪੀਰ ਮੇਰੇ ਨਾਲ ਖੜਾ, ਮੇਰੀ ਬਰਕਤ ਪੈ ਗਈ ਆ, ਮੇਰੀ ਜ਼ੁਬਾਨ ਸੁਲੱਖਣੀ ਹੋ ਗਈ, ਜਿਵੇਂ ਕਹਿਣੀ ਉਵੇਂ ਹੋ ਜਾਂਦਾ। ਉਸ ਤੋਂ ਬਾਅਦ ਪੀਰ ਦੇ ਚਿਰਾਗ ਲਾ ਲੇਂਗੀ ਕੋਟਲੇ ਵਾਲੇ ਬਾਬੇ ਦੇ? ਜੀ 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 ਜੀ। ਨਹੀਂ ਬੱਚੇ ਇੱਕ ਮਿੰਟ ਮੇਰੀ ਗੱਲ ਸੁਣ ਪੁੱਤ, ਮੈਂ ਆਪਾਂ ਜਿੱਥੇ ਗੰਢ ਆ, ਗੰਢ ਨੂੰ ਫੜਿਆ, ਗੰਢ ਹੈਗੀ ਕੋਟਲੇ ਵਾਲੇ ਪੀਰ ਤੇ, ਲਾਲ ਵਾਲੇ ਪੀਰ ਨੇ ਤੈਨੂੰ ਜੀ ਗੱਲ ਬੱਚੇ ਜਿਵੇਂ ਪੀਰ ਨੂੰ ਮੰਨਦੀ ਆ ਲਾਲ ਵਾਲੇ ਨੂੰ, ਲਾਲ ਵਾਲੇ ਪੀਰ ਦੀ ਗੱਦੀ ਹੈ, ਤੈਨੂੰ ਰਾਹ ਦੇ ਰਿਹਾ, ਕਹਿ ਰਿਹਾ ਬੱਚੇ ਦਾ ਮਸਲਾ ਹੱਲ ਕਰ ਦੋ, ਕੋਈ ਗੱਲ ਨਹੀਂ। ਉਸੇ ਨੇ ਆਪ ਨੂੰ ਘੁੰਡੀ ਕੱਢ ਕੇ ਦੱਸੀ ਹੈ ਵੀ ਕਹਿੰਦਾ ਕੋਟਲੇ ਵਾਲੇ ਪੀਰ ਦਾ ਵਲ ਪੈ ਗਿਆ, ਕਹਿੰਦਾ ਕਹਿ ਭਾਈ।
ਓ ਮੇਰਾ ਵੀਰ ਮਲੇਰੋਂ ਤੁਰਿਆ ਵਾਸ਼ਾ ਕਾਲੇ ਜੀ, ਵਾਸ਼ਾ ਕਾਲੇ।
ਮੇਰਾ ਵੀਰ ਮਲੇਰੋਂ ਤੁਰਿਆ ਵਾਛਾ ਕਾਲੇ ਜੀ ਵਾਛਾ ਕਾਲੇ।
ਓ ਵੀਰ ਮਲੇਰੋਂ ਤੁਰਿਆ ਵਾਸ਼ਾ ਕਾਲੇ ਜੀ, ਵਾਸ਼ਾ ਕਾਲੇ
ਮੇਰਾ ਵੀਰ ਮਲੇਰੋਂ ਤੁਰਿਆ ਵਾਛਾ ਕਾਲੇ ਜੀ ਵਾਛਾ ਕਾਲੇ।
ਕਾਲੇ।
ਘਰ ਦੇ ਵਿੱਚ ਇੱਕ ਪਾਠ ਵੀ ਸੁੱਖਿਆ ਹੋਇਆ?
ਮਹਾਰਾਜ ਜੀ ਪਾਠ ਸੁੱਖੇ ਵੀ ਹੈ ਤੇ ਕਿਰਾਏ ਵੀ ਬਹੁਤ ਹੱਦ ਤੋਂ ਜ਼ਿਆਦਾ ਕਿਰਾਏ ਆ ਜ਼ਿਆਦੇ, ਹੱਦ ਤੋਂ ਜ਼ਿਆਦੇ।
ਕਿਰਾਏ ਛੱਡ ਦੇ, ਕਿਰਾਏ ਛੱਡ ਦੇ ਇਸ ਟਾਈਮ।
ਕੋਈ ਕਸਰ ਨਹੀਂ ਛੱਡੀ ਮੈਂ ਸੇਵਾ ਕਰਨ ਵਾਲੀ, ਕੋਈ ਕਸਰ ਨਹੀਂ ਮੈਂ ਛੱਡੀ ਕਾਸੇ ਦੀ। ਪਰ ਮੈਨੂੰ ਬਾਬਾ ਜੀ ਜਿਹੜੀ ਸੱਚ ਗੱਲ ਆ ਮੈਨੂੰ ਵਿਖਾ ਦਿਓ, ਮੈਂ ਮੰਨ ਜਾ ਤੈਨੂੰ ਵੀ ਤੇ ਮੈਂ ਤੇਰੇ ਪੈਰੀ ਟਿਕੂੰਗੀ, ਤੇਰੇ ਪੈਰੀ ਲੋਕ ਤਾਂ ਪੈਰ ਪੂਜਦੇ ਆ, ਮੈਂ ਧੋ ਧੋ ਪੀਊਂਗੀ ਮਹਾਰਾਜ ਸਾਰੀ ਜ਼ਿੰਦਗੀ। ਜਿੰਨਾ ਕੁ ਮੇਰੀ ਜ਼ਿੰਦਗੀ ਰਹੂ ਮੈਂ ਧੋ ਕੇ ਪੈਰ ਪੀਊਂਗੀ।
100
ਮੈਂ ਕਿਸੇ ਤੋਂ ਡਰਦੀ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ ਗਾ।
100, ਇੱਕ ਮਿੰਟ ਦੇਖੋ, 100 ਰਸੇ ਦੀ ਸਿਰੇ ਤੇ ਗੰਢ ਸੜ ਤੇ ਅੱਖਾਂ ਮੀਚ ਕੇ ਯਕੀਨ ਕਰਕੇ ਦੇਖ ਲੈ।
ਇੱਕ ਮਾਤਾ।
ਮੇਰੀ ਇੱਕ ਹੀ ਕੰਪਲੇਂਟ ਮੈਂ ਪਹਿਲਾਂ ਦੱਸ ਦਿੰਦਾ, ਬਾਅਦ ਚ ਤੂੰ ਕਵੇਂ ਬਾਬਾ ਜੀ ਆਹ ਗੱਲ ਐਂ ਹੋ ਗਈ। ਮੇਰੀ ਇੱਕ ਹੀ ਕੰਪਲੇਂਟ ਆ, ਮੇਰੇ ਕੋਲ ਦੁਨੀਆ ਆਉਂਦੀ ਜ਼ਿਆਦਾ, ਮੈਂ ਫੋਨ ਨਹੀਂ ਚੱਕਦਾ ਇਕੱਲੇ। ਫੋਨ ਤੇ ਮੇਰੇ ਕੋਲ ਦੋ ਪੀਏ ਆ, ਚੱਕਣਗੇ ਫੋਨ। ਇਹ ਇਹਨਾਂ ਨੇ ਗੱਲ ਦੱਸਣੀ। ਮੈਂ ਵੀਰਵਾਰ ਤੇ ਸ਼ਨੀਵਾਰ ਦੋ ਵਾਰਾਂ 'ਚ ਹੀ ਮਿਲਦਾ ਇੱਥੇ। ਰੱਬ ਨਾ ਕਰੇ ਮੇਰਾ ਇਲਾਜ ਕੀਤਾ ਤੇਰਾ ਕੋਈ ਕੰਮ ਵੱਧ ਜੇ, ਉਹ ਮੈਂ ਬੈਠਾ, ਮੈਨੂੰ ਰਾਤ ਨੂੰ ਚਾਹੇ 12 ਵਜੇ ਫੋਨ ਕਰ ਲਓ। ਮੇਰੇ ਬੰਦੇ ਨੂੰ ਫੋਨ ਲਾਉਂਗੇ, ਆਪੇ ਰਾਤ ਨੂੰ ਗੱਲ ਕਰਾਉਣਗੇ। ਵੀ ਇਹ ਨਹੀਂ ਹੈਗਾ ਬੰਦਾ ਮਰਦਾ ਹੋਵੇ ਤੇ ਰਾਜਾ ਬਾਬਾ ਫੋਨ ਨਾ ਚੱਕੇ। ਪਹਿਲਾਂ ਥੱਲੜੇ ਲੈਵਲ 'ਚ ਜੇ ਕੋਈ ਐਮਰਜੈਂਸੀ ਕਾਲ ਲੱਗੀ ਆਪੇ ਚੱਕ ਦੇਣਗੇ ਗਾਂਹ ਅੱਗੇ। ਠੀਕ ਆ, ਮਸਲਾ ਤੇਰਾ ਹੱਲ ਕਰ ਦੂੰਗਾ। ਬਾਹਾਂ ਦੀ ਖੇਡ ਆ ਮੇਰੇ ਇਹ।
ਮਹਾਰਾਜ ਜੀ
ਜੀ ਜੀ ਜੀ
ਮੈਨੂੰ 6 ਮਹੀਨੇ ਘਰੋਂ ਬਾਬਾ ਜੀ ਨੇ ਬਾਹਰ ਤੇ 3 ਵਾਰੀ ਘਰੋਂ ਬਾਹਰ ਕੱਢਤਾ ਤੇ ਨੌ ਮੇਰੀ ਵੱਡੀ ਬਿਮਾਰ ਆ, ਛੋਟੀ ਬਿਮਾਰ ਆ, ਸਾਰਾ ਅਰਜੈਂਟ ਸਾਰਾ ਸਿਆਪਾ ਘਰ ਦੇ ਵਿੱਚ ਇਹ ਪਿਆ ਬਾਬਾ ਜੀ, ਬਹੁਤ ਦੁਖੀ ਹਾਂ।
ਜੀ ਜੀ। ਇੱਕ ਵਾਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਧਿਆਨ ਨਾਲ। ਮੈਂ ਜ਼ਿਆਦਾ ਘੁੰਮਣ ਘਰੇ 'ਚ ਨਹੀਂ ਪਾਉਂਦਾ ਤੁਹਾਨੂੰ। ਘਰੇ ਜਿਹੜੀ ਸਿੱਟ ਹੋਈ ਨਾ ਗੱਦੀ ਦੇ ਵਿੱਚ, ਉਹਨੂੰ ਆਪਾਂ ਛੇੜਦੇ ਨਹੀਂਗੇ, ਇੱਕ ਵਾਰੀ ਚੱਕ ਕੇ ਪਾਸੇ ਕਰ ਦਿੰਦੇ ਹਾਂ। ਆਪਦੇ ਦਮ ਤੇ ਪੀਰ ਦੇ ਲੈ ਕੇ ਆਸਰਾ, ਇਹਨੂੰ ਆਪਾਂ ਪਾਸੇ ਕਰ ਦਿੰਦੇ ਹਾਂ। ਜੇ ਤੁਹਾਨੂੰ ਲੱਗੇ ਵੀ ਮੈਂ ਬਾਬਾ ਜੀ ਕੋਲ ਗਏ ਸੀ, ਮੇਰੇ ਬਰਕਤ ਪੈ ਗਈ, ਮੈਨੂੰ ਚੀਜ਼ ਮੇਰੀ ਦਿਖਣ ਲੱਗ ਪਈ, ਮੈਨੂੰ ਬਾਅਦ ਚ ਪੁੱਛੀ ਗੁਰੂ ਜੀ ਆਪਾਂ ਇਦੋਂ ਅੱਗੇ ਕੀ ਕਰਨਾ। ਪਹਿਲਾਂ ਚਮਤਕਾਰ, ਚਮਤਕਾਰ ਨੂੰ ਨਮਸਕਾਰ, ਨਹੀਂ ਤਾਂ ਬਾਬਾ ਮਾਤਾ ਜਿਹੜੇ ਕੋਲੇ ਮਰਜ਼ੀ ਜਾਓ, ਕੋਈ ਨਹੀਂ ਕਹਿੰਦਾ ਮੈਂ ਛੋਟਾ, ਹਰੇਕ ਕਹੂਗਾ ਮੈਂ ਫੱਟੇ ਚੱਕ ਹੀ ਆਇਆ। ਪਹਿਲਾਂ ਤੈਨੂੰ ਮੈਂ ਕੁਛ ਬਣਾ ਕੇ ਦਿੰਦਾ ਬਿਨਾਂ ਫੀਸ ਤੋਂ, ਬਿਨਾਂ ਢਾਲਿਆਂ ਤੋਂ। ਜੇ ਤੈਨੂੰ ਲੱਗੇ ਵੀ ਪੀਰ ਮੇਰਾ ਖੜਾ ਦਿਖਣ ਲੱਗ ਪਿਆ, ਮੈਨੂੰ ਕਹਿੰਦਾ ਵੀ ਬਰਕਤ ਪੈ ਜੂਗੀ, ਹੱਲ ਹੋ ਜੂਗਾ, ਬਾਅਦ ਚ ਪੁੱਛੀ ਵੀ ਬਾਬਾ ਜੀ ਹੁਣ ਆਪਾਂ ਕੀ ਕਰੀਏ। ਕਿਉਂਕਿ ਜ਼ਿਆਦਾ ਮਾਤਾ ਘੁੰਮਣ ਘੇਰੀ ਚ ਤੂੰ ਵੀ ਬਹੁਤ ਪੈ ਚੁੱਕੀ ਹੈ, ਮੈਂ ਵੀ ਨਹੀਂ ਤੈਨੂੰ ਪਾਉਣਾ ਚਾਹੁੰਦਾ। ਥੱਕ ਚੁੱਕੀ ਹੈ ਗੇੜੇ ਕੱਢ ਕੱਢ। ਇੱਕ ਵਾਰੀ ਚਮਤਕਾਰ ਦੇਖ ਰਾ ਤੂੰ, ਚਮਤਕਾਰ ਦੇਖ। ਜੇ ਤੈਨੂੰ ਚਮਤਕਾਰ ਦਿਖੇ ਫਿਰ ਮੈਨੂੰ ਪੁੱਛੀ ਬਾਬਾ ਜੀ ਹੁਣ ਆਪਾਂ ਇਦੋਂ ਅੱਗੇ ਕੀ ਕਰੀਏ, ਮਸਲਾ ਤੇਰਾ ਹੱਲ ਕਰ ਦੂੰਗਾ।
ਬਾਬਾ ਜੀ ਮੈਂ ਗੱਲਾਂ ਬਹੁਤ ਜਾਣਦੀ, ਮੈਂ ਬਾਹਲੀਆਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੁੰਦੀ। ਘੁੱਗੀ ਤਾਂ ਤੁਹਾਨੂੰ ਪਤਾ ਲੱਗ ਗਿਆ ਤੇ ਪਤਾ ਵੀ ਆ, ਇਹ ਨਹੀਂ ਗਾ ਵੀ ਤੁਹਾਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਿਆ, ਸਭ ਕੁਝ ਪਤਾ।
ਜੀ ਜੀ ਬਿਲਕੁਲ।
ਬਾਕੀ ਮੈਂ ਆਈ ਵੀ ਮੇਰੇ ਬੱਚੇ ਤੰਦਰੁਸਤੀ ਹੋ ਜਾਣ ਤੇ ਇੱਕ ਹੋ ਜਾਣ ਬੱਚੇ, ਤੇ ਅੱਜ ਪਾਟੇ ਲੀਰਾਂ ਅੱਗੇ ਨਾ ਤੇ ਇਕੱਠੇ ਹੋ ਜਾਣ।
ਚਲੋ ਅੱਜ ਕੁਛ ਕਰ ਦੇ,
ਮੈਨੂੰ ਜਵਾਕ ਚਾਰ ਆ ਤੇ ਬੰਦਾ ਮੇਰੇ ਸਿਰ ਤੇ ਹੈ ਨਹੀਂ, ਕੋਈ ਰਿਸ਼ਤੇਦਾਰ ਨਹੀਂ ਬਾਂਹ ਫੜਦਾ, ਕੋਈ ਭੈਣ ਭਰਾ ਨਹੀਂ ਬਾਂਹ ਫੜਦਾ, ਮੇਰੀ ਫੜਨ ਵਾਲੇ ਤੇ ਮਾਲਕ ਆ ਬਸ।
ਕੋਈ ਨਹੀਂ, ਕਰ ਲਾਂਗੇ ਮਸਲਾ
ਮੈਂ ਇਹਨਾਂ ਦੇ ਡੋਰਾਂ ਸੁੱਟੀਆਂ ਤੇ ਇਹਨਾਂ ਦੇ ਰਹਿਣਾ ਮੈਂ।
ਹੋ ਜਾਊਗਾ ਬੱਚੇ ਮਸਲਾ ਹੱਲ। ਜਿਵੇਂ ਜਿਵੇਂ ਦੱਸੋ ਉਵੇਂ ਕਰੀਏ ਨਾ, ਬਾਹਲੀਆਂ ਸੁੱਖਾਂ 'ਚ ਨਹੀਂ ਪੈਣਾ, ਬਾਹਰੇ ਘੁੰਮਣ ਘਿਰੀ 'ਚ ਬਣਾ। ਜੇ ਮਾਲਕ ਬਾਂਹ ਫੜ ਲੈਣਾ ਸਮਝ ਲਾ ਇਸ਼ਾਰੇ ਨੂੰ ਮਸਲਾ ਹੱਲ ਹੋ ਜਾਂਦਾ। ਜਿਵੇਂ ਜਿਵੇਂ ਦੱਸਾਂ ਮੇਰੇ ਮਗਰ ਲੱਗ ਕੇ ਉਵੇਂ ਕਰੀ ਜਾਣਾ। ਵੀ ਇੰਨਾ ਜ਼ਰੂਰ ਆ, ਇਸ ਗੱਲ ਦੀ ਮੈਂ ਪਹਿਲੇ ਦਿਨ ਹੀ ਦੱਸ ਦਿੰਦਾ, ਜਿਵੇਂ ਆਪਾਂ ਕਿਸੇ ਵੀ ਬਾਬਾ ਜੀ ਕੋਲ ਜਾਂਦੇ ਆ, ਕੰਮ ਸੈੱਟ ਹੋਣ ਦੀ ਬਜਾਏ ਕੰਮ ਵੱਧ ਜਾਂਦਾ। ਵਧੂਗਾ ਨਹੀਂ ਮੇਰੇ ਕੋਲੋਂ, ਇਹ ਵਧੂਗਾ ਨਹੀਂ।
ਕਲੇਸ਼ ਪੈਂਦਾ
ਆਪਾਂ ਚੱਲਾਂਗੇ ਉਵੇਂ। ਮੈਂ ਇੱਕ ਵਾਰੀ ਸਾਰੇ ਨਿਗਾਹ ਮਾਰ ਲਈ ਵੀ ਕਿੱਧਰੋਂ ਰੌਲਾ ਪੈਂਦਾ, ਕੀ ਕਰਨਾ ਚਾਹੀਦਾ ਆਪਾਂ ਨੂੰ। ਬਸ ਇੰਨਾ ਜ਼ਰੂਰ ਆ, ਸ਼੍ਰੀ ਚੰਦ ਬਾਬਾ ਨੂੰ ਪਿੱਛੇ ਨਹੀਂ ਛੱਡਣਾ, ਜੇ ਇਹਨੂੰ ਛੱਡेंगे ਤਾਂ ਗੜਬੜ ਹੋ ਜਾਊਗੀ। ਠੀਕ ਆ ਜੀ? ਨਹੀਂ, ਕਹਿਣ ਦਾ ਮਸਲਾ ਆਪਾਂ ਜਿਵੇਂ ਪੀਰ ਵਾਲੇ।